Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਅਸੀਂ ਇਸ ਵਕਤ ਮੌਜੂਦ ਹਾਂ ਪਿੰਡ ਜਿਉਂਦ ਦੇ ਵਿੱਚ, ਜਿੱਥੇ ਇੱਕ ਵੱਡਾ ਭਾਰੀ ਇਕੱਠ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਇਸ ਵਕਤ ਹੋਇਆ ਹੋਇਆ ਹੈ। ਇਹ ਇਕੱਠ ਕਿਉਂ ਹੋਇਆ, ਇਹ ਵੀ ਤੁਹਾਨੂੰ ਦੱਸਣਾ ਜ਼ਰੂਰੀ ਬਣਦਾ ਹੈ। ਇਸ ਗੱਲਬਾਤ ਨੂੰ ਤੁਸੀਂ ਪਹਿਲਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਵੀ ਦੇ ਦੇਣਾ। ਮਾਮਲਾ ਹੈ ਬਹੁਤ ਅੱਜ ਦਾ ਨਹੀਂ, ਕੱਲ ਦਾ ਨਹੀਂ, ਮਾਮਲਾ ਬਹੁਤ ਪੁਰਾਣਾ ਹੈ। ਜਦੋਂ ਪੈਪਸੂ ਵੇਲੇ ਦੇ ਜਿਹੜੇ ਉਸ ਵਕਤ ਦੇ ਸਰਦਾਰ ਸੀਗੇ, ਉਹਨਾਂ ਦੀਆਂ ਜ਼ਮੀਨਾਂ ਦੇ ਉੱਤੇ ਵਾਹੀ ਵਾਹਣ ਜਿਹੜੇ ਕਿਸਾਨ ਸੀ, ਉਹ ਲਗਾਤਾਰ ਵਾਹੀ ਕਰਦੇ ਆ ਰਹੇ ਨੇ। ਉਹ ਮਾਮਲਾ ਅੱਜ ਮੁੜ ਕਿਉਂ ਭਖਿਆ? ਮੇਰੇ ਨਾਲ ਨੇ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਹੋਰੀ। ਉਗਰਾਹਾਂ ਸਾਹਿਬ, ਇਹ ਮਾਮਲਾ ਅੱਜ ਕਿਉਂ ਭਖਿਆ ਤੇ ਇਹਦਾ ਥੋੜਾ ਜਿਹਾ ਪਿਛੋਕੜ ਇਤਿਹਾਸ ਦੱਸੋ।
ਦੇਖੋ, ਪਿਛੋਕੜ ਦਾ ਇਹ ਆ ਵੀ ਇਹ 1907 ਦਾ ਜੇ ਕਾਨੂੰਨ ਕੋਈ ਬਣਿਆ ਸੀਗਾ, ਭਾਰਤ ਸਰਕਾਰ ਨੇ ਬਣਾਇਆ ਸੀ, ਬ੍ਰਿਟਨ ਸਰਕਾਰ ਸੀ ਉਦੋਂ। ਜਿਹੜੇ ਮੁਜ਼ਾਹਰੇ ਸੀ ਉਹਨਾਂ ਨੂੰ ਪੰਜਵੇਂ ਦਰਜੇ ਦੇ ਮਰੂਸ ਤੇ ਗੈਰ ਮਰੂਸ ਬਣਾਇਆ ਸੀ ਉਹਨਾਂ ਨੂੰ, ਤੇ ਉਹਨਾਂ ਮੁਜ਼ਾਹਰਿਆਂ ਦੇ ਮਾਲਕੀ ਹੱਕ ਹੈ, ਪਰ ਉਸ ਮੁਜ਼ਾਹਰਾ ਲਹਿਰ ਵੇਲੇ ਉਹਨਾਂ ਨੂੰ ਸਰਦਾਰਾਂ ਤੋਂ ਜ਼ਮੀਨ ਲੈ ਕੇ ਤੇ ਮੁਜ਼ਾਹਰਿਆਂ ਦੇ ਨਾਂ ਚਾੜਨ ਦਾ ਹੁਕਮ ਹੋ ਗਿਆ ਸਰਕਾਰ ਦਾ। ਜਿਹੜੇ ਕੁਝ ਕਿਸਾਨ ਨੇ ਉਹਨਾਂ ਨੇ ਮੁਆਵਜ਼ਾ ਨਹੀਂ ਭਰਿਆ, ਉਹਨਾਂ ਦੇ ਉਹ ਮਾਲਕੀ ਹੱਕ ਜਿਹੜੇ ਮਾਲਕਾਂ ਦੇ ਸਰਦਾਰਾਂ ਦੇ ਨਾਂ ਬੋਲੇ ਜਾਂਦੇ ਸੀ। ਵੈਸੇ ਤਾਂ ਹੋਣਾ ਤਾਂ ਇਹ ਚਾਹੀਦਾ ਵੀ 70, 75, 80 ਸਾਲਾਂ ਤੋਂ ਜਿਹੜੇ ਲੋਕ ਵਾਹੁੰਦੇ ਨੇ, ਮਾਲਕੀ ਹੱਕ ਉਹਨਾਂ ਨੂੰ ਵੈਸੇ ਹੀ ਦੇ ਦੇਣੇ ਚਾਹੀਦੇ ਨੇ। ਸਰਕਾਰਾਂ ਦੇ ਵਿੱਚ ਪਹਿਲਾਂ ਗੱਲ ਗਈ ਹੋਈ ਹੈ, ਪਰ ਹੋਇਆ ਇਹ ਹੈ ਵੀ ਉਹ ਸਰਕਾਰਾਂ ਦੇ ਉਹ ਸਰਦਾਰਾਂ ਦੇ ਨਾਂ ਤੇ ਜੋ ਬੋਲੀ ਜਾਂਦੇ ਨੇ ਸਰਕਾਰ ਨੇ, ਉਹ ਜ਼ਮੀਨਾਂ ਸਾਰੀਆਂ ਜਿਹੜੀਆਂ ਵਾਹੁੰਦਾ ਕੋਈ ਹੋਰ ਹੈ ਤੇ ਮਾਲਕੀ ਹੱਕ ਕਿਸੇ ਹੋਰ ਦੇ ਨਾਂ ਤੇ ਬੋਲੀ ਜਾਂਦੇ, ਉਹ ਸਾਰੀਆਂ ਜ਼ਮੀਨਾਂ ਖੋਹ ਕੇ ਇੱਕ ਸਰਕਾਰ ਆਪਦੇ ਕਬਜ਼ੇ 'ਚ ਕਰਨਾ ਚਾਹੁੰਦੀ ਹੈ ਤੇ ਉਹ ਕਾਰਪੋਰੇਟਾਂ ਨੂੰ ਸਮਾ ਕੇ ਉੱਥੋਂ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੀ ਹੈ। ਜਾਣੀ ਇਸ ਗੱਲ ਨਾਲ ਜਾਣੀ ਪੂਰੇ ਸਾਫ਼ ਹੁੰਦੀ ਹੈ ਗੱਲ ਜਿਹੜੀ ਅਸੀਂ ਪਹਿਲਾਂ ਕਹਿੰਦੇ ਸੀ ਵੀ ਹੁਣ ਇਹ ਤੋਂ ਬਾਅਦ ਜ਼ਮੀਨਾਂ ਤੇ ਹਮਲਾ ਹੋਊ। ਜਿਹੜਾ ਨਵਾਂ ਉਹ ਖੇਤੀ ਨੀਤੀ ਚੌਕਟਾ ਲਿਆਂਦਾ, ਮੰਡੀ ਚੌਕਟਾ, ਉਹ ਵੀ ਇਹੀ ਸਭ ਕਰਦਾ ਵੀ ਸਰਕਾਰੀ ਮੰਡੀਆਂ ਖਤਮ ਕਰਕੇ ਪ੍ਰਾਈਵੇਟ ਪਲੇਅਰਾਂ ਨੂੰ ਖੇਤੀ ਸੈਕਟਰ ਦੇ ਵਿੱਚ ਦਾਖਲ ਦੇਣ ਦਾ ਜਿਹੜਾ ਰਾਹ ਖੋਲ੍ਹ ਲਿਆ ਸਰਕਾਰ ਨੇ, ਉਹ ਸਾਰੀ ਜ਼ਮੀਨਾਂ ਖੋਹਣ ਦੀ ਹੈ। ਉਹਦੇ ਨਾਲ ਜੁੜੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਇਹ ਵੀ ਉਸੇ ਕਰਕੇ ਨੇ ਵੀ ਗੈਸ ਲਾਈਨ ਪਾਈਪਾਂ ਦੀਆਂ, ਜਾਣੀ ਕਾਰਪੋਰੇਟ ਸਿੱਧਮ ਸਿੱਧਾ ਸਰਕਾਰ ਹੈ ਜਿਹੜੀ ਕਾਰਪੋਰੇਟ ਦੇ ਪੱਖ 'ਚ ਖੜੀ ਹੈ ਤੇ ਉਹਨਾਂ ਤੋਂ ਜ਼ਮੀਨਾਂ ਖੋਹ ਕੇ ਕਿਰਤੀਆਂ ਦਾ। ਹੁਣ ਸਾਡੀ ਮੰਗ ਤਾਂ ਇਹ ਸੀ ਵੀ ਕਿਸਾਨਾਂ ਕੋਲ ਖੇਤੀ ਕਰਨ ਜੋਗੀਆਂ ਜ਼ਮੀਨਾਂ ਨਹੀਂ।
ਜੀ ਜੀ
ਇਹਨਾਂ ਨੂੰ ਤਾਂ ਜ਼ਮੀਨਾਂ ਦਿਓ, ਖੇਤ ਮਜ਼ਦੂਰਾਂ ਕੋਲੇ ਕੰਮ ਨਹੀਂ ਕੋਈ, ਉਹਨਾਂ ਨੂੰ ਖੇਤ ਮਜ਼ਦੂਰਾਂ ਨੂੰ ਕੋਈ ਜ਼ਮੀਨ ਲੈ ਕੇ ਦਿਓ, ਵਾਧੂ ਜ਼ਮੀਨਾਂ ਨੇ ਚ ਵੰਡੋ। ਪਰ ਸਰਕਾਰ ਜਿੰਨਾ ਕੋਲੇ ਪਹਿਲਾਂ ਜ਼ਮੀਨਾਂ ਸੀ ਉਹਨਾਂ ਤੋਂ ਖੋਹ ਕੇ ਜਾਣੀ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੀ ਹੈ, ਜਿਹੜੀ ਲੜਾਈ ਅਸੀਂ ਇਹ ਕਿਸਾਨਾਂ ਦੇ ਵਿੱਚ ਛੇੜੀ।
ਅੱਛਾ, ਇਹਦੇ ਵਿੱਚ ਕਿਹਾ ਜਾਂਦਾ ਕਿ ਅਦਾਲਤ ਦਾ ਕੁਝ ਫੈਸਲਾ ਆਇਆ, ਪਿੰਡਾਂ ਦੀ ਮੁਰੱਬੇਬੰਦੀ ਹੋਣੀ ਹੈ। ਕਿੰਨੇ ਕੁ ਪਿੰਡਾਂ ਦਾ ਰੌਲਾ ਪੰਜਾਬ ਦੇ ਵਿੱਚ?
ਦੇਖੋ, ਕੋਰਟ ਨੇ ਫੀਲਡ 'ਚ ਤਾਂ ਆਉਣਾ ਨਹੀਂ ਜੀ। ਕੋਰਟ ਨੇ ਤਾਂ ਐਵੀਡੈਂਸ ਦੇਖਣਾ, ਕਾਗਜ਼ ਦੇਖਣੇ ਆ। ਕਾਗਜ਼ ਕਿਹਦੇ ਨਾਂ ਤੇ ਬੋਲਦੇ ਆ, ਉਹਦੇ ਆਧਾਰ ਤੇ ਕੋਰਟ ਦਾ ਫੈਸਲਾ ਕਰਦੇ ਆ। ਕੋਰਟਾਂ ਇਨਸਾਫ ਨਹੀਂ ਜੀ ਕਰਦੀਆਂ, ਕੋਰਟਾਂ ਫੈਸਲੇ ਕਰਦੀਆਂ, ਫੈਸਲੇ ਐਵੀਡੈਂਸ ਦੇ ਆਧਾਰ ਤੇ ਹੁੰਦੇ ਆ। ਇਸ ਕਰਕੇ ਇਹ ਜੇ ਕੋਰਟ ਨੂੰ ਇਹ ਪਤਾ ਹੋਵੇ ਵੀ ਇਹ 107 ਸਾਲ ਤੋਂ ਜ਼ਮੀਨ ਵਾਹੁੰਦੇ ਨੇ, ਤਾਂ ਇਹ ਜਿਹੜਾ ਅੱਜ ਅਪੀਲ ਕਰ ਰਿਹਾ ਹੈ, ਇਹਦਾ ਮਾਲਕ ਕਿਵੇਂ ਬਣਿਆ? ਉਹ ਜ਼ਮੀਨ ਨਾਲ ਲੈ ਕੇ ਜੰਮਿਆ?
ਉਹ ਕਿੰਨੇ ਪੁਸ਼ਤਾਂ ਤੋਂ ਇਹ ਰੋਟੀ ਰੋਜੀ ਕਮਾ ਰਹੇ ਨੇ, ਇੱਥੇ ਬੱਚੇ ਆਪਦੇ ਬੱਚੇ ਪਾਲ ਰਹੇ ਨੇ, ਤੇ ਇਹ ਮਾਲਕ ਕਿਵੇਂ ਆ? ਇਹਦੇ ਕੋਲ ਪਹਿਲੇ 100 ਕਿੱਲਾ ਜ਼ਮੀਨ ਦਾ ਹੈ, ਤੇ ਹੋਰ ਇਹ ਹੱਕ ਕਾਹਦੇ ਤੇ ਜ਼ਾਹਰ ਕਰੀ ਜਾਂਦਾ ਹੈ? ਇਹ ਬੇਇਨਸਾਫੀ ਜਿਹੜੀ ਕਿੱਥੋਂ ਹੋਈ ਹੈ, ਇਹ ਪੜਤਾਲ ਕਰਨ ਦੀ ਕੋਰਟਾਂ ਨਹੀਂ ਕਰਦੀਆਂ, ਕਿਉਂਕਿ ਕੋਰਟਾਂ ਦਾ ਕੰਮ ਕਾਗਜ਼ ਦੇਖਣਾ, ਕਾਗਜ਼ਾਂ ਦੇ ਆਧਾਰ ਤੇ ਫੈਸਲੇ ਕਰਨਾ।
ਇਹ ਹੋਰ ਵੀ ਪੰਜਾਬ ਦੇ ਵਿੱਚ ਬੜੀਆਂ ਜ਼ਮੀਨਾਂ ਨੇ। ਜੇਕਰ ਬਾਰਡਰ ਏਰੀਆ ਦੀ ਗੱਲ ਕਰੀਏ, ਜਿੱਥੇ ਰਾਏ ਸਿੱਖ ਪਰਿਵਾਰ ਭਾਰਤ ਸਰਕਾਰ ਦੀ ਜ਼ਮੀਨ ਦੇ ਉੱਤੇ 1947 ਤੋਂ ਖੇਤੀ ਕਰ ਰਹੇ ਨੇ, ਬੜੇ ਵਾਰੀ ਉਹਨਾਂ ਨੂੰ ਵੀ ਵਾਅਦੇ ਕੀਤੇ ਗਏ ਕਿ ਉਹਨਾਂ ਨੂੰ ਜ਼ਮੀਨੀ ਮਾਲਕੀ ਦੇ ਹੱਕ ਹਕੂਕ ਦਿੱਤੇ ਜਾਣਗੇ, ਉਹ ਵੀ ਵਿੱਚੇ ਲਟਕ ਰਹੇ ਆ। ਪੰਜਾਬ ਦੇ ਹੋਰ ਵੀ ਜਿਹੜੇ ਇਹੋ ਜਿਹੇ ਬੜੇ ਮਸਲੇ ਨੇ, ਉਹਦੇ ਬਾਰੇ ਕੀ?
ਬਿਲਕੁਲ ਤੁਹਾਡੀ ਗੱਲ 16 ਆਨੇ ਸਹੀ ਆ। ਆਬਾਦਕਾਰਾਂ ਦੇ ਮਾਲਕੀ ਹੱਕ, ਡੇਰਿਆਂ ਦੀਆਂ ਜ਼ਮੀਨਾਂ ਵਾਹੁੰਦੇ ਨੇ ਕਿੰਨੇ ਕਿੰਨੇ ਸਾਲਾਂ ਤੋਂ, ਕਿਸੇ ਹੋਰ ਧਾਰਮਿਕ ਸੰਸਥਾ ਦੀਆਂ, ਵਕਫ ਬੋਰਡ ਦੀਆਂ ਜ਼ਮੀਨਾਂ ਨੇ, ਜੰਗਲਾਤ ਮਹਿਕਮੇ ਦੀਆਂ ਜ਼ਮੀਨਾਂ ਨੇ, ਫੌਜੀ ਅਲਾਟਮੈਂਟ ਵਾਲੀਆਂ ਜ਼ਮੀਨਾਂ ਨੇ, ਕੰਢੀ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ ਨੇ ਜਿਹੜੇ ਵਾਹੁੰਦੇ ਕੋਈ ਹੋਰ ਨੇ ਤੇ ਮਾਲਕ ਕਿਸੇ ਹੋਰ ਦੇ ਨਾਂ ਤੇ ਬੋਲੀ ਹੈ। ਅਸੀਂ ਤਾਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿਹੜੇ ਲੋਕ ਵਾਹੁੰਦੇ ਨੇ, ਇਹਦਾ ਜੂੜ ਵੱਢ ਕੇ ਇਹਨਾਂ ਦੇ ਮਾਲਕੀ ਹੱਕ ਦਿਓ ਤੇ ਇਹ ਜੂੜ ਵੱਢ ਇਹਨੂੰ ਮੁਕਾਓ ਗੱਲ ਨੂੰ। ਪਰ ਬਜਾਏ ਇਸ ਦੇ ਉਲਟਾ ਕਰ ਰਹੀ ਹੈ ਸਰਕਾਰ ਕਿ ਉਹਨਾਂ ਤੋਂ ਖੋਹ ਕੇ ਹੋਰ ਕਿਸੇ ਨੂੰ ਦੇਣ ਦੀ ਜਿਹੜੀ ਗੱਲ ਕਰਦੀ ਹੈ, ਤੇ ਇਹ ਆਪਦੀ ਨੀਤੀ ਲਾਗੂ ਕਰਕੇ ਜਿਹੜੀ ਕਾਰਪੋਰੇਟ ਦੇ ਵੱਧ ਮੁਨਾਫੇ ਦੇਣ ਦੀ ਖਾਤਰ ਆ ਜਿਹੜੀ ਫੂਡ ਸੁਰੱਖਿਆ ਇਹਨੂੰ ਖਤਰਾ ਕਰਕੇ, ਹੁਣ ਤਾਂ ਦੇਖੋ ਜਿਹੜੀ ਨਵੀਂ ਖੇਤੀ ਮੰਡੀ ਨੀਤੀ ਆਈ ਹੈ, ਉਹਦੇ 'ਚ ਤਾਂ ਇਹਨਾਂ ਨੇ ਸਰਕਾਰੀ ਭੰਡਾਰ ਵੀ ਰੱਦ ਕਰਤੇ ਜੀ, ਸਰਕਾਰੀ ਖਰੀਦ ਵੀ ਰੱਦ ਕਰਤੀ, ਪ੍ਰਾਈਵੇਟ ਸੀਲੋ ਗੋਦਾਮਾਂ ਨੂੰ, ਸੈਲੋ ਗੋਦਾਮਾਂ ਨੂੰ ਦੇਣਾ, ਮੰਡੀ ਘੋਸ਼ਿਤ ਕਰਤੀ, ਵੇਅਰ ਹਾਊਸ ਮੰਡੀ, ਕੋਲਡ ਸਟੋਰ ਮੰਡੀ, ਯਾਨੀ ਖੇਤਾਂ ਤੋਂ ਪੇਟ ਤੱਕ ਸਿੱਧੀ ਸਪਲਾਈ ਦਾ ਕਾਰਪੋਰੇਟ ਨੂੰ ਅਧਿਕਾਰ ਦਿੱਤਾ ਹੋਇਆ ਜਿਹੜਾ, ਯਾਨੀ ਉਹ ਤੋਂ ਇਹ ਖਤਰਨਾਕ ਹੈ। ਇਸ ਕਰਕੇ ਇਹ ਲੜਾਈ ਵੱਡੀ ਹੈ। ਅੱਜ ਪੰਜਾਬ ਦੀਆਂ ਲਗਭਗ 3 ਦਰਜਨ ਜਥੇਬੰਦੀਆਂ ਤੁਹਾਡੇ ਇੱਥੇ ਆਈਆਂ ਹੋਈਆਂ ਨੇ, ਜਿਹਦੇ ਵਿੱਚ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਵੀ ਹੈਗੀਆਂ ਨੇ, ਤੇ ਸਾਰਿਆਂ ਨੇ ਰਲ ਕੇ ਇਸ ਤੇ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇੱਕ ਅੱਧੀ ਜਥੇਬੰਦੀ ਲੜਾਈ ਨਹੀਂ, ਜ਼ਮੀਨਾਂ ਦੀ ਲੜਾਈ ਹੈ। ਵੱਡੇ ਸੰਘਰਸ਼ ਤੇ ਵੱਡੀ ਟੱਕਰ ਤੋਂ ਬਗੈਰ ਇਹ ਬਚ ਨਹੀਂ ਹੈ।
ਅੱਛਾ, ਇੱਕ ਚੀਜ਼ ਦੱਸੋ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਵਾਲੀ ਜਾਂ ਆਮ ਆਦਮੀ ਪਾਰਟੀ ਦੀ, ਇਹ ਕਿੰਨੀ ਕੁ ਕਿਸਾਨ ਪੱਖੀ ਜਾਂ ਕਿਸਾਨਾਂ ਦੀ, ਕਿਉਂਕਿ ਭਗਵੰਤ ਮਾਨ ਨੇ ਤੁਹਾਡੇ ਨਾਲ ਮੀਟਿੰਗਾਂ ਵੀ ਕੀਤੀਆਂ, ਕਿਹਾ ਕਿ ਮੈਂ ਤੁਹਾਡਾ ਵਕੀਲ ਬਣੂੰਗਾ, ਕੀ ਉਹ ਕਿੰਨੇ ਕੁ ਵਕੀਲ
ਦੇਖੋ, ਕਹਿਣ ਨਾਲ ਨਹੀਂ ਜੀ, ਅਮਲ ਦੇਖਿਆ ਜਾਂਦਾ ਕਿਸੇ ਦਾ ਅਮਲ ਕੀ ਹੈ। ਹੁਣ ਇਹ ਭਾਰਤੀ ਪੰਜਾਬ ਦੀ ਸਰਕਾਰ ਹੀ ਹੈ ਜਿਹੜੀ ਇੱਥੇ ਮਤਲਬ ਕਬਜ਼ਾ ਕਰਨ ਆਈ ਹੈ, ਬਾਹਰੋਂ ਤਾਂ ਕੋਈ ਸਰਕਾਰ ਆਈ ਨਹੀਂ। ਪੰਜਾਬ ਦੀ ਸਰਕਾਰ ਨੇ ਪੁਲਿਸ ਭੇਜੀ ਹੈ, ਪੰਜਾਬ ਦੀ ਸਰਕਾਰ ਨੇ ਮਾਲ ਮਹਿਕਮੇ ਦੇ ਅਧਿਕਾਰੀ ਭੇਜੇ ਹੈ, ਪੰਜਾਬ ਦੀ ਸਰਕਾਰ ਨੇ ਸਾਡੇ ਤੇ ਪਰਚੇ ਕੀਤੇ ਹੈ, ਪੰਜਾਬ ਦੀ ਸਰਕਾਰ ਨੇ ਸਾਡੇ ਤੇ ਲਾਠੀਚਾਰਜ ਕਰਵਾਇਆ ਜੀ। ਇਹ ਪੰਜਾਬ ਅਮਲਦਾਰੀ ਜੋ ਹੋ ਰਹੀ ਹੈ, ਜਿਹੜਾ ਆਹ ਵੱਡਾ ਇਕੱਠ ਹੈ, ਰੋਸ ਪ੍ਰਦਰਸ਼ਨ ਹੈ, ਇਹ ਤਾਂ ਸਾਨੂੰ ਤਾਂ ਪੰਜਾਬ ਦੀ ਸਰਕਾਰ ਸਾਡੇ ਸਾਹਮਣੇ, ਸਾਨੂੰ ਪਿੱਛੇ ਤਾਂ ਦਿਖਦਾ ਨਹੀਂ, ਇਹਦੇ ਪਿੱਛੇ ਤਾਕਤ ਕਿਹੜੀ ਹੈ।
ਸੋ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੀ ਇਹ ਗੱਲਬਾਤ ਕੀਤੀ ਹੈ, ਇਹਦੇ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ, ਆਪਣੇ ਕਮੈਂਟ ਦੇਣਾ। ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਇਹ ਮਸਲਾ ਮੁਜ਼ਾਹਰਾ ਤੇ ਜਿਹੜੇ ਮਾਲਕ ਨੇ ਉਹਨਾਂ ਦੇ ਵਿੱਚ। ਸੋ ਇਹ ਗੱਲਬਾਤ ਦੇ ਲਈ ਜਿਹੜਾ ਤੁਹਾਡਾ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਮੈਨੂੰ ਸਵਰਨ ਸਿੰਘ ਦਾਨੇਵਾਲੀਆ ਤੇ ਕੈਮਰਾਮੈਨ ਕਰਨ ਨੂੰ ਦਿਓ ਇਜਾਜ਼ਤ।